ਪੰਜਾਬ ਸਰਕਾਰ ਪੰਜਾਬ ਪੁਲਿਸ ਐਂਟੀ ਨਾਰਕੋਟਿਕ ਟਾਸਕ ਫੋਰਸ ਜੋ ਇੱਕ ਮੁਹਿੰਮ ਸਾਡੀ ਯੁੱਧ ਨਸ਼ਾ ਵਿਰੁੱਧ ਚੱਲ ਰਹੀ ਹੈ ਉਸ ਵਿੱਚ ਇੱਕ ਸਾਨੂੰ ਬੜੀ ਵੱਡੀ ਜਿਹੜੀ ਵੱਡੀ ਸਫਲਤਾ ਉਹ ਮਿਲੀ ਹੈ ਕੱਲ ਇਹਦੀ ਕੱਲ ਐਂਟੀ ਨਾਰਕੋਟਿਕ ਟਾਸਕ ਫੋਰਸ ਬਾਰਡਰ ਰੇਜ ਅੰਮ੍ਰਿਤਸਰ ਦੀ ਇੱਕ ਟੀਮ ਨੇੜੇ ਪਿੰਡ ਹੁਸ਼ਿਆਰਨਗਰ ਘਰੇਂਡਾ ਇੱਥੇ ਪੈਟਰੋਲਿੰਗ ਕਰ ਰਹੀ ਸੀ ਇਸੇ ਦਰਮਿਆਨ ਪਿੰਡ ਖਹਿਰਾ ਦੇ ਵਿੱਚ ਇੱਕ ਬੰਦੇ ਨੂੰ ਮੋਟਰਸਾਈਕਲ ਸਵਾਰ ਨੂੰ ਜਿਹੜਾ ਕਾਬੂ ਕੀਤਾ ਜਿਸ ਦਾ ਨਾਮ ਹੀਰਾ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਪਿੰਡ ਖਹਿਰਾ ਸੋ ਇਹਨੂੰ ਕਾਬੂ ਕੀਤਾ ਤਾਂ ਇਹਦੇ ਇਹਦੇ ਪਾਸੋਂ ਇੱਕ ਇੱਕ ਕਾਫੀ ਵੱਡਾ ਜਿਹੜਾ ਬੈਗ ਉਹ ਰਿਕਵਰ ਹੋਇਆ ਤਾਂ ਉਹ ਬੈਗ ਦੇ ਵਿੱਚ ਜਦੋਂ ਫਿਰ ਫਰਦਰ ਇਨਵੈਸਟੀਗੇਸ਼ਨ ਡੀਐਸਪੀ ਸਾਹਿਬ ਮੌਕੇ ਤੇ ਗਏ ਉਹਦੀ ਜਦੋਂ ਚੈਕਿੰਗ ਕੀਤੀ ਤਾਂ ਉਹਦੇ ਉਹਦੇ ਪਾਸੋਂ 12 ਪੈਕੇਟ ਹੈਰੋਇਨ ਦੇ ਹੋਰ ਕਵਰ ਹੋਏ ਜਿਨ੍ਹਾਂ ਨੂੰ ਫਰਦਰ ਉਹਨਾਂ ਦਾ ਵੇਟ ਕੀਤਾ ਗਿਆ ਤਾਂ ਹਰ ਪੈਕੇਟ ਜਿਹੜਾ ਤਕਰੀਬਨ ਡੇਢ ਕਿਲੋ ਦਾ ਵਜ਼ਨੀ ਸੀ ਤੇ ਟੋਟਲ ਜਿਹੜੀ ਆ 18 ਕਿਲੋ 227 ਗ੍ਰਾਮ ਜਿਹੜੀ ਹੈਰੋਇਨ ਉਹਦੇ ਪਾਸੋਂ ਦੋਸ਼ੀ ਪਾਸੋਂ ਰਿਕਵਰ ਕੀਤੀ ਗਈ ਹੈ ਸੋ ਇਹ ਇੱਕ ਨਸ਼ਿਆਂ ਦੀ ਜਿਹੜੀ ਅਸੀਂ ਚੇਨ ਨੂੰ ਰੋਕਣ ਦੇ ਲਈ ਤੇ ਰਿਕਵਰੀ ਨੂੰ ਲੈ ਕੇ ਇਹ ਇੱਕ ਸਾਡੇ ਜਿਹੜੀ ਟੀਮ ਨੂੰ ਉਹ ਬਹੁਤ ਅੱਛੀ ਜਿਹੜੀ ਆ ਸਫਲਤਾ ਮਿਲੀ ਆ ਸੋ ਇਹਦੀ ਜਿਹੜੀ ਦੋਸ਼ੀ ਦੀ ਮੁਢਲੀ ਪੁਸ਼ਕਿਸ਼ ਕੀਤੀ ਗਈ ਹੈ ਇਸ ਤੋਂ ਇਹ ਪਾਇਆ ਗਿਆ ਕਿ ਇਹ ਦੋਨੋਂ ਦੋਸ਼ੀ ਇੱਕੇ ਦਾ ਸਾਥੀ ਹੈ ਉਹਦਾ ਨਾਮ ਹੈ ਕੁਲਵਿੰਦਰ ਸਿੰਘ ਕਿੰਦਾ ਵਾਸੀ ਪਿੰਡ ਦਾਓਕੇ ਇਹ ਦੋਨੋਂ ਦੋਸ਼ੀ ਰਲ ਕੇ ਪਾਕਿਸਤਾਨ ਵਿੱਚ ਬੈਠੇ ਇੱਕ ਸਮਗਲਰ ਜਿਸ ਦਾ ਨਾਮ ਬਿੱਲਾ ਹੈ ਉਹਦੇ ਨਾਲ ਸੰਪਰਕ ਦੇ ਵਿੱਚ ਸਨ ਪਿਛਲੇ ਲਗਭਗ 1 ਸਾਲ ਤੋਂ ਸੰਪਰਕ ਵਿੱਚ ਸਨ ਤੇ ਦਾਓਕੇ ਪਿੰਡ ਮਹਾਵਾ ਤੇ ਬਾਰਡਰ ਦੇ ਨਾਲ ਇਹ ਜਿਹੜੇ ਪਿੰਡ ਲੱਗਦੇ ਨੇ ਇੱਥੇ ਡਰੋਨ ਦੇ ذریعے ਇਹ ਵਾਲੀ ਕਨਸਾਈਨਮੈਂਟ ਆ ਉਹ ਮੰਗਾਉਂਦੇ ਸੀ ਤੇ ਇਹ ਜਿਹੜੀ ਇਹ ਇੱਕ ਇੱਕ ਕਨਸਾਈਨਮੈਂਟ ਆ ਇਹ ਵੀ ਇਹਨਾਂ ਨੇ ਪਿਛਲੇ 4-5 ਦਿਨ ਹੀ ਡਰੋਨ ਦੇ ਰਾਹੀਂ ਮੰਗਵਾਈ ਗਈ ਸੀ ਕਿੰਨੇ ਜਣੇ ਨੂੰ ਗ੍ਰਿਫਤਾਰ ਕੀਤਾ ਗਿਆ ਇਹਦੇ ਵਿੱਚ ਮੁੜਲੇ ਤੌਰ ਤੇ ਅਜੇ ਹੀਰਾ ਸਿੰਘ ਨੂੰ ਗ੍ਰਿਫਤਾਰੀ ਹੋਈ ਆ ਉਹ ਦੂਸਰੇ ਦੋਸ਼ੀ ਜਿਸ ਦਾ ਮਾਮਲਾ ਨਾਮ ਲੈ ਕੁਲਵਿੰਦਰ ਸਿੰਘ ਕਿੰਦਾ ਇਹਦਾ ਜਿਹੜਾ ਮੇਨ ਸਾਥੀ ਆ ਉਸ ਨੂੰ ਉਸ ਉਹ ਵੀ ਬਾਈ ਨੇਮ ਐਫ ਆਈ ਆਰ ਦੇ ਵਿੱਚ ਉਹਦਾ ਨਾਮ ਦਰਜ ਹੈ ਉਸ ਦੀ ਗ੍ਰਿਫਤਾਰੀ ਦੇ ਲਈ ਜਿਹੜੀਆਂ ਟੀਮਾਂ ਵਰਕ ਕਰ ਰਹੀਆਂ ਨੇ ਇਹ ਇਹਨਾਂ ਦੇ ਉੱਤੇ ਫਿਲਹਾਲ ਐਸ ਪਰ ਰਿਕਾਰਡ ਕੋਈ ਵੀ ਕੇਸ ਪਹਿਲਾਂ ਦਰਜ ਨਹੀਂ ਹੈ ਸਰ ਇਹਨਾਂ ਦਾ ਇੱਕ ਲੀਡਿੰਗ ਬ੍ਰੇਕਥਰੂ ਸੀ ਤੁਹਾਨੂੰ ਨਜ਼ਰ ਆਖ ਰਹੀ ਜਾਨ ਇਹਨਾਂ ਨੇ ਥੋੜੀ ਕੋਈ ਹੋਈ ਉਹ ਤਾਂ ਨਦੀ ਨਜ਼ਰ ਨਹੀਂ ਕਿ ਕੱਟਲ ਕਰ ਰਹੀ ਸੀ ਕੱਟੀ ਪਾਦੇ ਜੀ ਜਿਸ ਤਰ੍ਹਾਂ ਕਿ ਦੱਸਿਆ ਕਿ ਸਾਰੀ ਹੀ ਅਸੀਂ ਪੁਲਿਸ ਡਿਪਾਰਟਮੈਂਟ ਇਸੇ ਚੀਜ਼ ਦੇ ਉੱਤੇ ਵਰਕ ਕਰ ਰਿਹਾ ਸਾਡੀ ਟੀਮ ਅਸੀਂ ਡੇਲੀ ਸਾਡੀਆਂ ਟੀਮਸ ਇਹਨਾਂ ਜਿਹੜੇ ਸਸਪੈਕਟਡ ਬੰਦੇ ਹੁੰਦੇ ਨੇ ਸਸਪੈਕਟਡ ਪਲੇਸਿਸ ਨੇ ਉਹਨਾਂ ਦੇ ਉੱਤੇ ਪੈਟਰੋਲਿੰਗ ਤੇ ਜਿਹੜਾ ਉਹ ਨਜ਼ਰ ਸਥਾਨੀ ਜਿਹੜੀ ਅਸੀਂ ਰੱਖਦੇ ਆ ਉਸੇ ਦੇ ਚੱਲਦੇ ਆ ਅਸੀਂ ਸੋਰਸ ਬੇਸਡ ਵੀ ਕੰਮ ਕਰਦੇ ਆ ਤੇ ਇਸ ਬੰਦੇ ਨੂੰ ਜਿਹੜਾ ਉਹ ਪੈਟਰੋਲਿੰਗ ਕਰਨ ਦੇ ਸੀ ਜਦੋਂ ਅਸੀਂ ਇਹ ਪੁਲਿਸ ਪਾਰਟੀ ਉਦੋਂ ਇਹਨੂੰ ਘਰ ਤੋਂ ਬਾਹਰ ਨਿਕਲਦੇ ਨਹੀਂ ਜਿਹੜਾ ਉਹ ਕਾਬੂ ਕਰ ਲਿਆ ਗਿਆ ਸੀ ਸਰ ਜੀ ਵੀ ਆਈਆ ਇੱਕੋ ਸਮੇਂ ਤੇ ਆਈ ਹੈ ਕਿ ਆ ਵੀ ਗਈ ਹੈ ਦਿਨਾਂ ਦੇ ਵਿੱਚ ਜੋ ਦੇਖੋ ਇਹ ਜੇ ਬੜੀ ਇਹ ਮੁੜਲੀ ਗੱਲ ਹੈਗੀ ਆ ਜੇ ਦੂਸਰਾ ਦੋਸ਼ੀ ਵੀ ਫੜਿਆ ਜਾਵੇਗਾ ਤਾਂ ਉਸ ਨੂੰ ਉਹਦੀ ਕਨਫਰਮੇਸ਼ਨ ਜਿਹੜੀ ਹੈ ਹੋ ਜਾਵੇਗੀ ਫਿਲਹਾਲ ਲੱਗ ਰਿਹਾ ਵੀ ਇਹ ਕਨਸਾਈਨਮੈਂਟ ਇੱਕ ਟਾਈਮ ਤੇ ਹੀ ਆਈ ਗਈ ਸਪਲਾਈ ਕਿੱਥੇ ਕਰਦੇ ਸਪਲਾਈ ਕਿੱਥੇ ਕਰਦੇ ਆ ਦੇਖੋ ਇਹ ਚੀਜ਼ਾਂ ਸਾਰੀਆਂ ਤਫਤੀਸ਼ ਦਾ ਵਿਸ਼ਾ ਨੇ ਅਜੇ ਦੀ ਪੁੱਛਗਿੱਛ ਚੱਲ ਰਹੀ ਹੈ ਅਜੇ ਰਿਮਾਂਡ ਜੋ ਜਸਪ੍ਰੀਤ ਸਾਹਿਬ ਦੇ ਪੇਸ਼ ਕੀਤਾ ਜਾਣਾ ਹੈ ਰਿਮਾਂਡ ਦੀ ਮੰਗ ਕੀਤੀ ਜਾਣੀ ਹੈ ਦੂਸਰੇ ਦੋਸ਼ੀ ਨੂੰ ਕਾਬੂ ਕਰਨਾ ਹੈ ਫਰਦਰ ਕਈ ਟੈਕਨੀਕਲ ਚੀਜ਼ਾਂ ਐਨਾਲਿਸਿਸ ਹੋਣੀਆਂ ਨੇ ਇਹ ਸਾਰੀਆਂ ਚੀਜ਼ਾਂਆਂ ਇਹਦੇ ਅੱਗੇ ਕਿੰਨੂੰ ਸਪਲਾਈ ਜਾਣੀ ਸੀ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿਦੋਂ ਦੇ ਐਕਟਿਵ ਕਿਦੋਂ ਕਿਤੇ ਸੀ ਇਹ ਇਹਦੇ ਵਿੱਚ ਦੇਖੋ ਮੈਂ ਜੋ ਇਹਦੇ ਕੁਝ ਫੋਨ ਜੋ ਇਨੀਸ਼ੀਅਲੀ ਚੈੱਕ ਕੀਤਾ ਜਾਂ ਮੁਢਲੀ ਪੁਸ਼ਕਿਸ਼ ਕੀਤੀ ਆ ਉਹਦੇ ਤੋਂ ਇਹ ਲਗਭਗ 1 ਸਾਲ ਤੋਂ ਇਹਦੇ ਪਾਸ ਜਿਹੜੇ ਆ ਇਹ ਜਿਹੜੇ ਲਿੰਕ ਜਿਹੜੇ ਸਮਗਲਰਸ ਨਾਲ ਚੱਲ ਰਹੇ ਸੀ ਦੇਖੋ ਮੈਂ ਉਹੀ ਦੱਸ ਰਿਹਾ ਕਿ ਬਿੱਲਾ ਪਾਕਿਸਤਾਨ ਬੇਸਡ ਸਮਗਲਰ ਨੇ ਜੋ ਅਸੀਂ ਉਹਦਾ ਨਾਮ ਕਨਫਰਮ ਨਹੀਂ ਕਰਦੇ ਜੋ ਨਾਮ ਇਹਨਾਂ ਵੱਲੋਂ ਸੇਵ ਕੀਤਾ ਗਿਆ ਹੈ। ਉਹੀ ਬੰਦੇ ਦੇ ਨਾਲ ਲਿੰਕ ਕਰਕੇ ਇਥੇ ਡਰੱਗ ਮੰਗਾਉਂਦੇ ਸੀ। ਸੋ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ 18 ਕਿਲੋ ਦੀ ਕਨਸਾਈਨਮੈਂਟ ਮੰਗਵਣੀ ਇਹ ਕੋ ਛੋਟੇ-ਮੋਟੀ ਚੇਨ ਨਹੀਂ ਆ। ਇਹ ਵੱਡੀ ਚੇਨ ਨੇ। ਸੋ ਇਹ ਇੱਕ ਵੱਡੀ ਸਫਲਤਾ ਹੈ। ਇਹਨੂੰ ਅਸੀਂ ਕੰਪਲੀਟਲੀ ਜਿਹੜਾ ਅਸੀਂ ਉਹ ਐਕਸਪੋਜ਼ ਕਰਾਂਗੇ। ਬੈਕਵਰਡ ਫਾਰਵਰਡ ਡਰੋਨ ਰਸਤੇ ਜਾਂਦੇ ਦੀ ਹੈ। ਡਰੋਨ ਕਾਹੀ ਆਉਂਦੀ ਹੈ। ਦੇਖੋ ਕੁਝ ਹੋਰ ਵੀ ਚੀਜ਼ ਹੋ ਸਕਦੀ ਆ ਪਰ ਫਿਲਹਾਲ ਤੱਕ ਸੀ ਇਹਨੂੰ ਇਹ ਡਰੋਨ ਦੇ ਰਸਤੇ ਜਿਹੜੀ ਆ ਉਹ ਆਈ ਹੈ ਸਰ ਜੀ ਇਹਨਾਂ ਦੇ ਡਰੋਨ ਇਸ ਤਰ੍ਹਾਂ ਚਲਾਇਆ ਸੀ ਕਿ ਉਹਦੇ ਤਹੇ ਤੇ ਡਰੋਨ ਫੜਿਆ ਗਿਆ ਜਾਂ ਕਿਸ ਤਰੀਕੇ ਨਹੀਂ ਡਰੋਨ ਦੀ ਕੋਈ ਰਿਕਵਰੀ ਨਹੀਂ ਹੋਈ ਐਂਟੀ ਡਰੋਨ ਮੀਅਰ ਜਿਹੜੇ ਹੈਗੇ ਨੇ ਉਹ ਵੀ ਪਲਾਂਟਡ ਨੇ ਬਸ ਟੈਕਨੀਕਲ ਕਈ ਚੀਜ਼ਾਂ ਹੁੰਦੀਆਂ ਨੇ ਜਿਹਦੇ ਕਰਕੇ ਹਰ ਚੀਜ਼ ਨੂੰ ਰੋਕਿਆ ਜਾ ਸਕਦਾ ਜਾਂ ਨਹੀਂ ਰੋਕਿਆ ਜਾ ਸਕਦਾ ਸਰ ਬਿੱਲੇ ਦੇ ਕੰਟੈਕਟ ਕਿਸ ਤਰ੍ਹਾਂ ਆਏ ਸਰ ਦੇਖੋ ਅਜੇ ਅਜੇ ਫਰਸਟ ਡੇ ਆ ਇਹਨਾਂ ਦੇ ਕੋਲ ਸਾਡੇ ਕੋਲ ਜਿਹੜਾ ਉਹਦੇ ਕੰਟੈਕਸਟ ਜਿਹੜੇ ਨੇ ਉਹ ਸਾਨੂੰ ਮਿਲ ਗਏ ਨੇ ਇਹਦਾ ਸਾਥੀ ਹੈ ਕੁਲਵਿੰਦਰ ਕਿੰਦਾ ਉਹ ਵੀ ਫੜਿਆ ਜਾਵੇਗਾ ਤੇ ਫਿਰ ਪਤਾ ਲੱਗ ਜਾਵੇਗਾ ਸਰ ਇਹਨਾਂ ਦੀ ਉਮਰ ਕੀ ਹੈ ਔਰ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਇਹ ਮਦਾ ਹੋਰ ਕੋਈ ਵੀ ਕੰਮ ਕਰਦੇ ਸੀ ਕਿ ਜਾਂ ਕਿਸਾਨ ਸੀ ਹਾਂਜੀ ਆ ਬੀਸਿਕਲੀ ਇਹ ਇੱਕ ਕਿਸਾਨ ਫੈਮਿਲੀ ਤੋਂ ਹੀ ਆ ਅ ਐਗਰੀਕਲਚਰ ਇਹਨਾਂ ਦਾ ਹੈਗਾ ਇੱਕ ਦੋ ਕਿੱਲੇ ਜ਼ਮੀਨ ਹੈ ਇਹਨਾਂ ਦੀ ਮੱਝਾਂ ਵਗੈਰਾ ਘਰ ਚ ਰੱਖੀਆਂ ਨੇ ਤੇ ਸੇਮ ਸੇਮ ਚੀਜ਼ ਦੂਸਰੇ ਕੁਲਵਿੰਦਰ ਕਿੰਦੇ ਦੇ ਘਰ ਦੇ ਵਿੱਚ ਵੀ ਆ ਏ ਬੋਟਰ ਦੇ ਨਜ਼ਦੀਕ ਇਹਨਾਂ ਦੇ ਖੇਤ ਹੈ ਜੀ ਕਿ ਹੱਦਵੇਂ ਨੇ ਖੇਤ ਇਹ ਜੀ ਦੀ ਹੀਰਾ ਸਿੰਘ ਦੀ ਏਜ ਤਕਰੀਬਨ ਜਿਹੜੀ ਹੈ 35 ਤੋਂ 40 ਸਾਲ ਹੈ ਇਹਦਾ ਖੈਰਾ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਘਰ ਹੈ ਇਹਦਾ ਸਰ ਪ੍ਰੋਪਰਟੀ ਕਿੰਨੀ ਹੈ ਹੋਰ ਇਹਦਾ ਕਰੰਟ ਕੀ ਹੈ ਸਰ ਹੋਂਦ ਤੱਕ ਦੇਖੋ ਇਹ ਚੀਜ਼ਾਂ ਸਾਰੀਆਂ ਇਹ ਫਰਸਟ ਡੇ ਆ ਇਨਵੈਸਟੀਗੇਸ਼ਨ ਦਾ ਸੈਕੰਡ ਡੇ ਆ ਸੋ ਇਹ ਚੀਜ਼ਾਂ ਸਾਰੀਆਂ ਸਾਡਾ ਅੰਡਰ 68 ਐਫ ਐਨ ਡੀ ਪੀ ਐ ਸੈਕਟਰ ਅਸੀਂ ਇਹਦੀ ਪ੍ਰੋਪਰਟੀ ਵੀ ਆਇਡੈਂਟੀਫਾਈ ਕਰਾਂਗਾ ਕਰਾਂਗੇ ਤੇ ਜਿਹੜਾ ਇਹਨਾਂ ਨੇ ਕੋਈ ਇਲੀਗਲ ਰਿਸੋਰਸਸ ਤੋਂ ਕੋਈ ਪ੍ਰੋਪਰਟੀ ਬਣਾਈ ਹੈ ਉਹ ਸਾਰੀਆਂ ਚੀਜ਼ਾਂ ਸਾਡਾ పార్ਟ ਆਫ ਇਨਵੈਸਟੀਗੇਸ਼ਨ ਹੈ।